PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਸ਼੍ਰੀ ਕੁਲਦੀਪ ਚਾਹਲ IPS, commissioner police Ludhiana ਜੀ ਵੱਲੋਂ ਲੁੱਟਾਂ ਖੋਹਾਂ ਅਤੇ ਚੋਰੀ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਸ਼ੁਭਮ ਅਗਰਵਾਲ IPS, DCP city Ludhiana, Shri Jagbinder Singh PPS, ADCP Ludhiana ਅਤੇ ਸ਼੍ਰੀ ਦਵਿੰਦਰ ਚੌਧਰੀ PPS, ਸਹਾਇਕ ਕਮਿਸ਼ਨਰ ਪੁਲਿਸ ਉੱਤਰੀ ਲੁਧਿਆਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੰਸਪੈਕਟਰ ਜਸਵੀਰ ਸਿੰਘ, ਮੁੱਖ ਅਫਸਰ ਥਾਣਾ ਜੋਧੇਵਾਲ ਲੁਧਿਆਣਾ ਦੀ ਪੁਲਿਸ ਪਾਰਟੀ ਵੱਲੋਂ ਦੌਰਾਨ ਗਸ਼ਤ ਕੈਲਾਸ਼ ਨਗਰ ਚੌਂਕ ਤੋਂ ਅਪਰਾਧੀਆਂ ਵੱਲੋਂ ਚੋਰੀਸ਼ੁਦਾ ਇੱਕ ਮੋਟਰਸਾਈਕਲ ਮਾਰਕਾ ਸਪਲੈਂਡਰ ਅਤੇ 10 ਮੋਬਾਈਲ ਫੋਨ ਵੱਖ-ਵੱਖ ਕੰਪਨੀਆਂ ਦੇ ਅਤੇ ਇੱਕ ਦਾਤਰ ਬਰਾਮਦ ਕਰਕੇ ਇਹਨਾਂ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਦੋਸ਼ੀਆਂ ਨੂੰ
ਨਹੀਂ, ਫਿਲਹਾਲ ਨਹੀਂ ਹੈ। ਅਸੀਂ ਐਪ ਤੇ ਚੈੱਕ ਕੀਤਾ, ਬਾਕੀ ਹੁਣ ਰਿਮਾਂਡ ਲੈ ਕੇ ਸਾਰਾ ਵੈਰੀਫਾਈ
ਤੇ ਜਿਹੜੇ ਸਰ ਬਰਾਮਦ ਮੋਬਾਈਲ ਕੀਤੇ ਗਏ ਇਹਨਾਂ 'ਚ, ਇਹ ਅੱਗੇ ਕੀ ਕਰਦੇ ਸੀ ਮੋਬਾਈਲਾਂ ਦਾ ਜਿਹੜੇ ਇਹ?
ਗ੍ਰਿਫਤਾਰ ਕੀਤਾ ਗਿਆ। ਦੋਸ਼ੀਆਂ ਪਾਸੋਂ ਹੋਰ ਪੁੱਛਗਿੱਛ ਜਾਰੀ ਹੈ।
ਇਹ ਇੱਦਾਂ ਹੀ ਤੁਰਦੇ ਫਿਰਦੇ ਕਿਸੇ ਲੇਬਰ ਵਾਲੇ ਨੂੰ ਵੇਚ ਦਿੰਦੇ ਸੀ, ਕਿਉਂਕਿ ਜੇ ਦੁਕਾਨ ਤੇ ਵੇਚਣਗੇ ਤਾਂ ਫਿਰ ਫੜ ਹੋ ਜਾਊਗਾ।
ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ PEHLI AWAAZ LIVE ਤੋਂ।
ਉਹ ਚੋਂ ਜੋਧੇਵਾਲ ਤੇ ਏਐਸਆਈ ਬਲਕਾਰ ਸਿੰਘ ਦੀ ਪਾਰਟੀ ਨੇ ਤਿੰਨ ਸਨੈਚਰ ਜਿਹੜੇ ਹੈ ਉਹ ਫੜੇ ਆ, ਜਿਨ੍ਹਾਂ 'ਚ ਇੱਕ ਹਰਸ਼ ਅਰੋੜਾ, ਆਕਾਸ਼ਦੀਪ ਤੇ ਰੋਹਿਤ ਕੁਮਾਰ। ਇਹ ਤਕਰੀਬਨ 20 ਕੁ ਸਾਲ ਇਹਨਾਂ ਦੀ ਤਿੰਨਾਂ ਦੀ ਉਮਰ ਹੈ। ਇਹਨਾਂ ਤੋਂ ਕੋਲੋਂ 10 ਮੋਬਾਈਲ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀ ਏਰੀਏ 'ਚੋਂ, ਤੇ ਇੱਕ ਦਾਤਰ ਜਿਹੜਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ। ਇਹ ਤਿੰਨੋਂ ਜਣੇ ਮੋਟਰਸਾਈਕਲ ਤੇ ਬੈਠ ਕੇ ਕਿਸੇ ਵੀ ਇਕੱਲੇ ਲੇਬਰ ਵਾਲੇ ਬੰਦੇ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਘੇਰ ਕੇ ਦਾਤਰ ਦਿਖਾ ਕੇ ਉਹ ਤੋਂ ਮੋਬਾਈਲ ਸਨੈਚ ਕਰ ਲੈਂਦੇ ਸੀ। ਤੇ ਇਹ ਤਿੰਨੋਂ ਬੰਦੇ ਜਿਹੜੇ ਆ ਅਰੈਸਟ ਕਰ ਲਏ ਆ। ਇਹਨਾਂ ਕੋਲੋਂ 10 ਮੋਬਾਈਲ ਮਿਲੇ ਤੇ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕੀ ਕੀ ਵਾਰਦਾਤਾਂ ਕੀਤੀਆਂ।
ਇਹ ਕਿੰਨੇ ਮੈਂਬਰਾਂ ਦਾ ਗਰੋਹ ਹੈਗਾ ਜੀ ਜਿਹੜੇ ਇਹ?
ਇਹ ਤਿੰਨ ਹੀ ਸੀਗੇ, ਤਿੰਨੋਂ ਹੀ ਫੜ ਲਏ।
ਤਿੰਨ। ਤੇ ਕਿਹੜੀ ਕਿਹੜੀ ਜਗ੍ਹਾ ਤੇ ਸਰ ਇਹ ਵਾਰਦਾਤਾਂ ਕਰਦੇ ਸੀ ਲੁਧਿਆਣੇ 'ਚ?
ਇਹ ਅਲੱਗ-ਅਲੱਗ ਰੋਡ ਦੇ ਉੱਤੇ ਜਿੱਥੇ ਵੀ ਕਿਤੇ ਸੁਨਸਾਨ ਜਗ੍ਹਾ ਹੁੰਦੀ ਸੀ, ਕੈਲਾਸ਼ ਨਗਰ ਰੋਡ ਹੋ ਗਿਆ ਜਾਂ ਇੱਧਰ ਆ ਨੂਰ ਵਾਲਾ ਰੋਡ, ਅੰਦਰੂਨੀ ਸੜਕਾਂ ਜਿੱਥੇ ਮਤਲਬ ਆਵਾਜਾਈ ਘੱਟ ਹੁੰਦੀ ਸੀ, ਉੱਥੇ ਸਨੈਚਿੰਗ ਕਰਦੇ ਸੀ।
ਵਾਰਦਾਤ ਦਾ ਤਰੀਕਾ ਕੀ ਹੈਗਾ ਜੀ ਇਹਨਾਂ ਦਾ?
ਬਸ ਇਕੱਲਾ ਬੰਦਾ ਦੇਖਿਆ ਤੇ ਉਹਨੂੰ ਦਾਤਰ ਕੱਢ ਕੇ ਦਿਖਾ ਕੇ ਡਰਾ ਕੇ ਉਹ ਤੋਂ ਪੈਸੇ ਮਿਲ ਗਏ ਪੈਸੇ, ਮੋਬਾਈਲ, ਮੋਸਟਲੀ ਮੋਬਾਈਲ ਜ਼ਿਆਦਾ ਖੋਹਦੇ ਸੀ।
ਤੇ ਤਿੰਨੋਂ ਨਸ਼ੇ ਵਗੈਰਾ ਕਰਦੇ ਜੀ ਇਹ?
ਨਹੀਂ, ਇਹ ਹਲੇ ਚੈੱਕ ਕਰਾਵਾਂਗੇ, ਇਹਨਾਂ ਦਾ ਡੋਪ ਟੈਸਟ ਕਰਾਵਾਂਗੇ।
ਤੇ ਵਾਰਦਾਤਾਂ ਕੁਝ ਟਰੇਸ ਵੀ ਹੋਈਆਂ ਜੀ ਜਿਹੜੀ ਇਹਨਾਂ ਵੱਲੋਂ ਕੀਤੀਆਂ, ਜਿੱਦਾਂ 10 ਮੋਬਾਈਲ ਰਿਕਵਰ ਹੈਗੇ, ਕਿੰਨੀਆਂ ਕੁ ਵਾਰਦਾਤਾਂ ਸਰ ਟਰੇਸ ਹੈਗੀਆਂ ਇਹਨਾਂ 'ਚੋਂ?
ਹਾਂਜੀ ਹਾਂਜੀ, ਹਾਂ ਹਾਂ। ਇਹ 6-7 ਤਾਂ ਸਾਡੇ ਕੋਲ ਰਿਪੋਰਟਡ ਹੈਗੀਆਂ, ਬਾਕੀ ਅਸੀਂ ਸਾਰੀਆਂ ਵੈਰੀਫਾਈ ਕਰ ਰਹੇ ਹਾਂ।
ਜੀ। ਤੇ ਹੁਣ
ਕਿੰਨੀ ਕਿੰਨੀ ਏਜ ਦੇ ਸਰ? ਕਿੰਨੀ ਕਿੰਨੀ ਏਜ ਦੇ ਆ?
ਇਹ ਸਾਰੇ 20-21 ਸਾਲ ਦੇ ਕਰੀਬ।
ਯੰਗ ਮੁੰਡੇ ਆ।
ਇਹਨਾਂ ਦਾ ਸਰ ਪਿਛਲਾ ਕੋਈ ਪਹਿਲਾਂ ਕੋਈ ਪਰਚਾ ਵਗੈਰਾ ਦਰਜ ਇਹਨਾਂ ਤੇ?
ਨਹੀਂ, ਫਿਲਹਾਲ ਨਹੀਂ ਹੈ, ਅਸੀਂ ਐਪ ਤੇ ਚੈੱਕ ਕੀਤਾ, ਬਾਕੀ ਹੁਣ ਰਿਮਾਂਡ ਲੈ ਕੇ ਸਾਰਾ ਵੈਰੀਫਾਈ ਕਰਾਂਗੇ।
ਤੇ ਜਿਹੜੇ ਸਰ ਬਰਾਮਦ ਮੋਬਾਈਲ ਕੀਤੇ ਗਏ ਇਹਨਾਂ 'ਚ, ਇਹ ਅੱਗੇ ਕੀ ਕਰਦੇ ਸੀ ਮੋਬਾਈਲਾਂ ਦਾ ਜਿਹੜੇ ਇਹ?
ਇਹ ਇੱਦਾਂ ਹੀ ਤੁਰਦੇ ਫਿਰਦੇ ਕਿਸੇ ਲੇਬਰ ਵਾਲੇ ਨੂੰ ਵੇਚ ਦਿੰਦੇ ਸੀ, ਕਿਉਂਕਿ ਜੇ ਦੁਕਾਨ ਤੇ ਵੇਚਣਗੇ ਤਾਂ ਫਿਰ ਫੜ ਹੋ ਜਾਊਗਾ।
ਜੀ।
ਉਹ ਕੋਈ ਪਿੰਡ ਨੂੰ ਜਾਣ ਵਾਲਾ ਲੇਬਰ ਵਾਲਾ ਉਹਨੂੰ ਦੇ ਦਿੱਤਾ ਕੋਈ, ਉਹ ਅਗਲਾ ਲੈ ਕੇ ਗਾਂਹ ਜਾਂਦਾ ਸੀ, ਉਹ ਮਹੀਨਾ 2 ਮਹੀਨੇ ਬੰਦ ਰਹਿੰਦਾ ਤੇ ਉਸ ਤੋਂ ਬਾਅਦ।
ਇੱਕ ਹੋਰ ਕੁਐਸਚਨ ਸਰ, ਕਿੰਨੇ ਟਾਈਮ ਤੋਂ ਐਕਟਿਵ ਹੈਗੇ ਨੇ ਇਹ ਤਿੰਨੋਂ ਜਣੇ?
ਇਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜ਼ਿਆਦਾ ਐਕਟਿਵ ਸੀਗੇ।
ਜ਼ਿਆਦਾ ਐਕਟਿਵ ਸੀਗੇ।
ਹਾਂ,
ਤੇ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਕੁਛ ਨੀਅਰ ਅਬਾਊਟ?
ਹਲੇ ਸਾਰਾ ਕਲੀਅਰ ਕਰ ਰਹੇ ਇਹਨਾਂ ਤੋਂ।
ਜੀ।
ਹਾਂ, ਕਲੀਅਰ ਕਰਕੇ ਫਿਰ।
ਹੁਣ ਰਿਮਾਂਡ ਤੇ ਨੇ ਪ੍ਰੈਜ਼ੈਂਟ?
ਹਾਂ।
ਠੀਕ, thank you ਜੀ।